ਨੰਬਰ ਤੇ ਹੋਈਏ ਆ ਮਿਲ ਗਿਆ। ਸਿਮਰਨ, ਓ ਸਿਮਰਨ, ਕੀ ਹਾਲ ਹੈ?
ਹੈਲੋ।
ਆ ਕਿੱਥੇ ਆ ਤੂੰ?
ਮੈਂ ਤਾਂ ਤੇਰੇ ਘਰ ਦੇ ਬਾਹਰ ਖੜੀ ਪਈ ਆਂ।
ਮੇਰੇ ਘਰ ਦੇ ਬਾਹਰ ਖੜੀ? ਮੈਂ ਤੇ ਖਾਦਾ ਹੋਣੀ ਘਟਾਉਣੀ ਹੁੰਦੀ ਕਿ ਤੈਨੂੰ ਬੁੱਢਾ ਹੋ ਗਿਆ, ਇੱਕ ਹਜ਼ਾਰ ਕਾਲ ਕਰ ਲਈ, ਤੈਨੂੰ ਇੱਕ ਲੱਖ ਕਾਲ ਕਰ ਲਈ ਹੈ। ਤੂੰ ਅੱਛਾ ਐਦਾਂ ਕਰ, ਤੂੰ ਕਿੱਥੇ ਪਹੁੰਚੀ ਹੈ?
ਉਹ
ਮੈਨੂੰ ਸਹੀ ਸਹੀ ਦੱਸ, ਝੂਠ ਨਾ ਬੋਲ।
ਉਹ ਮੈਂ ਬਸ ਟੈਂਪੋ ਕਰਕੇ ਆਪਣੇ ਘਰੋਂ ਨਿਕਲ ਚੁੱਕੀ ਆ, ਬਸ ਬਾਈ ਸਤਾਰਾਂ ਸੈਕਟਰ ਤੋਂ ਬਾਈ ਸੈਕਟਰ ਤੇ ਪਹੁੰਚ ਰਹੀ ਆ, ਪੰਜ ਮਿੰਟ 'ਚ ਪਹੁੰਚ ਜਾਂਗੀ।
ਅੱਛਾ, ਤੇ ਝੂਠ ਬੋਲਦੀ ਪਈ ਹੈ ਤੂੰ। ਏਦਾਂ ਕਰ, ਮੈਨੂੰ ਵੀਡੀਓ ਕਾਲ ਕਰ, ਮੈਨੂੰ ਤੇ ਇਤਬਾਰ ਨਹੀਂ ਆਉਂਦਾ, ਝੂਠੀ ਬਹੁਤ ਹੈ ਨਾ।
ਉਹ ਮੇਰੇ ਫੋਨ ਤੇ ਵੀਡੀਓ ਕਾਲ ਨਹੀਂ ਹੁੰਦੀ, ਮੇਰਾ ਤਾਂ ਨੈਟ ਹੀ ਖਤਮ ਹੋ ਗਿਆ ਹੈ।
ਨੈਟ ਨਹੀਂ ਖਤਮ ਹੋ ਗਿਆ? ਤੂੰ ਮੈਨੂੰ ਵੀਡੀਓ ਕਾਲ ਕਰ, ਮੈਨੂੰ ਤੇ ਇਤਬਾਰ ਨਹੀਂ ਹੈਗਾ। ਪਹਿਲਾਂ ਵੀ ਤੈਨੂੰ ਉਡੀਕ ਉਡੀਕ ਕੇ ਮੈਂ ਬੁੱਢਾ ਹੋ ਗਿਆ। ਹਮੇਸ਼ਾ ਕਹਿ ਦਿੰਦੀ ਮੈਂ ਐ ਤੇ ਪਹੁੰਚ ਗਈ ਆ, ਮੈਂ ਐ ਤੇ ਪਹੁੰਚ ਗਈ ਆ, ਪਹੁੰਚਦੀ ਤੂੰ ਆਇਆ ਨਹੀਂ ਮੇਰੇ ਘਰੇ।
ਉਹ ਮੈਂ ਬਸ ਪਹੁੰਚ ਰਹੀ ਆ, ਬਸ ਉਹ ਟੈਂਪੋ ਵਾਲਾ ਦੇਰੀ ਕਰ ਰਿਹਾ, ਮੈਂ ਬਸ ਦਸ ਮਿੰਟ 'ਚ ਪਹੁੰਚ ਗਈ।
ਅੱਛਾ, ਹੁਣ ਕਿੱਥੇ ਵੇ?
ਉਹ ਹੁਣ ਮੈਂ ਸਤਾਰਾਂ ਸੈਕਟਰ ਤੋਂ ਨਿਕਲੀ ਹੋਈ ਆ, ਰਾਸਤੇ ਤੇ ਆ।
ਅੱਛਾ, ਮੇਰੇ ਘਰ ਦੇ ਬਾਹਰ ਆਏਂਗੀ ਤਾਂ ਕਿ ਮੈਨੂੰ ਦੱਸਦੀ ਮੈਂ ਮੇਰੇ ਘਰ ਦੇ ਬਾਹਰ ਆ ਗਈ ਹੈ, ਮੈਨੂੰ ਸਕੂਨ ਜਿਹਾ ਮਿਲ ਜਾਸੀ।
ਓਹੋ, ਉਹ ਮੈਂ ਬਸ ਉਹ ਟੈਂਪੋ ਵਾਲੇ ਨੇ ਦੇਰੀ ਕਰਾਤੀ ਸੀ। ਮੈਂ ਤਾਂ ਤੇਰੇ ਲਈ ਅਮਰੀਕਾ ਤੋਂ ਇੰਪੋਰਟਡ ਕੈਮਰੇ ਮੰਗਵਾਏ ਗਿਫਟ, ਵੱਡੇ ਵੱਡੇ ਲੈਂਸਾਂ ਵਾਲੇ।
ਵੱਡੇ ਵੱਡੇ ਲੈਂਜ਼ਾਂ ਵਾਲੇ ਤੇ ਕੈਮਰਾ ਲੈ ਕੇ ਆ ਰਹੇ, ਮੇਰੇ ਘਰ ਦੇ ਬਾਹਰ ਹੈ ਨਾ ਤੂੰ?
ਹਾਂ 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 ਹਾਂ, ਤੇਰੇ ਘਰ ਦੇ ਬਾਹਰ ਆ।
ਅੱਛਾ, ਮੈਂ ਘਰ ਦੇ ਬਾਹਰ ਆ ਰਿਹਾ ਲੈਣ ਵਾਸਤੇ, ਉੱਥੇ ਹੀ ਰੁਕੀ, ਮੈਂ ਗੇਟ ਖੋਲ੍ਹਾਂ, ਮੈਂ ਕੁੱਤਾ ਅੰਦਰ ਬੰਦ ਕਰ ਦਿਆਂ ਜਰਾ ਟੌਮੀ ਨੂੰ। ਆ ਕਿੱਥੇ ਹੋ ਤੂੰ?
ਓਹੋ, ਉਹ ਮੈਨੇ ਬਰਾਊਨ ਕੋਟ ਪਾਏ ਹੋਏ ਆ ਤੇ ਨੀਲੇ ਰੰਗ ਦੀ ਜੀਨ ਪੈਂਟ ਪਾਈ, ਦਿਖਦੀ ਨਹੀਂ ਤੈਨੂੰ?
ਉਹ ਮੇਰੀਆਂ ਅੱਖਾਂ ਤੇ ਠੀਕ ਨੇ, ਤੂੰ ਮੈਨੂੰ ਲਾਰਾ ਲਾ ਰਹੀ ਹੈ, ਲੱਪਾ ਲਾ ਰਹੀ ਹੈ ਤੂੰ ਮੈਨੂੰ। ਕਿੱਥੇ ਸਿਮਰਨ, ਦੱਸ ਲੋ ਕਿੱਥੇ ਵੇ?
ਓਹੋ, ਉਹ ਮੈਂ ਤਾਂ ਤੇਰੇ ਲਈ ਗਿਫਟ ਲੈ ਕੇ ਆਈ ਸੀ, ਹੁਣ ਮੈਂ ਨਾ ਘਰ ਵਾਪਸ ਮੁੜ ਗਈ ਆ, ਹੁਣ ਮੈਂ ਅਗਲੇ ਸਾਲ ਹੀ ਆਵਾਂਗੀ, ਠੀਕ ਹੈ?
ਘਰ ਵਾਪਸ ਜਾਂਦੀ ਪਈ ਹੈ।
ਹਾਂ।
ਹਾਂ, ਉਹ ਕੈਮਰਾ ਵੀ ਗਿਆ, ਸਿਮਰਨ ਵੀ ਗਈ, ਬਾਹਰ ਲੋ ਪੂਜ ਆ।